ਅੱਛਾ ਇਹ ਇਹ ਦੂਸਰੇ ਆ ਬਾਈ ਦਾ ਚੀਮੇ ਵਾਲਾ ਕਬੂਤਰ ਹੈ ਚੀਮੇ ਵਾਲਾ ਜਿਹੜਾ ਉਹ ਕਹਿੰਦਾ ਵੀ ਮੈਂ ਬਾਈ ਨੂੰ ਕਹਾਂ ਵੀ ਮੈਂ ਨਹੀਂ ਦੇਣਾ ਬਾੜੀ ਲੋ ਚੋੜਿਆ ਅੱਛਾ ਉਹ ਕਬੂਤਰ ਹੈ ਉਹ ਕਬੂਤਰ ਹਾਂਜੀ ਜਿਹਦੇ ਤੁਹਾਡਾ ਮਨ ਪਹਿਲੀ ਵਾਰੀ ਵਿਚਾ ਗਿਆ ਐ ਤਾਂ ਬਾਈ ਤੋਂ ਲੈ ਕੇ ਬਹੁਤ ਆਇਆ ਉਹ ਜਿਹੜੇ ਮਨ ਨੂੰ ਜਦੋਂ ਉੱਡਦਾ ਦੇਖਿਆ ਉਥੇ ਲੋ ਬਾੜੀ ਸੀ ਉਹਦਨੇ ਬਾਜ਼ੀਆਂ 12 1 ਵਜੇ ਖਤਮ ਹੋ ਗਈਆਂ 2:30 ਵਜੇ ਬਾਜ਼ੀ ਖਤਮ ਹੋਈ ਜਾਏ ਅੱਛਾ ਨਾਲ ਗੱਲ ਕਰਦਾ ਵੀ ਗੁਲਜ਼ਾਰ ਨਾ ਇਹ ਆ ਕਬੂਤਰ ਸੀ ਲੋ ਜਿਹੜੀ ਤੁਸੀਂ ਉਹਦਨੇ ਕਹਿੰਦੇ ਹਾਂਜੀ ਹਾਂ ਹਾਂ ਇਹ ਆਪਣੇ ਉਹਦਨੇ ਖੁੱਡੇ 'ਚ ਨਹੀਂ ਸੀਗਾ ਉਹ ਇਹ ਨਹੀਂ ਇਹ ਨਹੀਂ ਮੇਰੇ ਮਤੇ ਦਿੱਤੇ ਨਹੀਂ ਉਹ ਕਿਤੇ ਆ ਗਿਆ ਬਸ ਇਦਾਂ ਹੀ ਉਹੀ ਬਾਜੀ ਦੀ ਗੱਲ ਕਰਦੇ ਆ ਇਹ ਉਹ ਬਾਜੀ ਤੇ ਉੱਡਿਆ ਹੀ ਆ ਕਬੂਤਰ ਸੀ ਜਿਹੜੀ ਬਾਈ ਗੱਲ ਕਰਦਾ ਇਹ ਆ ਕਬੂਤਰ ਉੱਡਿਆ ਸੀ ਉਹ ਜਿਹੜਾ ਗੁਲਜਾਰ ਨਾ ਹਾਂਜੀ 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 ਬਾਈ ਨਾ ਤਾਂ ਮੇਰੇ ਸਾਤੋ ਵੀ ਠੱਕਾ ਹੋ ਗਿਆ ਮਾਲਵਾ ਟੀਵੀ ਤੋਂ ਐਸੇ ਬਾਈ ਦਾ ਠੱਕਾ ਹੀ ਹੁੰਦਾ ਵਾ ਮਾਲਵਾ ਟੀਵੀ ਤੋਂ ਸਾਤੋਂ ਚਲੋ ਮਿਸਟੇਕ ਹੋ ਗਈ ਉਹ ਤਾਂ ਬਾਈ ਜੀ ਨਹੀਂ ਬੋਲੇਆ ਹਾਂਜੀ ਅ ਪਹਿਲੇ ਤਾਂ ਮੂਵੀ ਚਲਾਈ ਆਵਾਜ਼ ਦਾ ਯਾਰ ਬਾਈ ਜੀ ਦਾ ਪਰ ਨਾਲ ਜਾਂ ਮੈਨੂੰ ਨਹੀਂ ਪਤਾ ਹਾਂਜੀ ਚੱਲੀ ਤੇ 15 18 20000 ਵਿਊ ਹੋ ਗਿਆ ਫਿਰ ਮੂਵੀ ਅਸੀਂ ਰੋਕੀ ਠੀਕ ਹੈ ਤੇ ਲੋਕਾਂ ਦੀ ਵੀ ਬਾਈ ਜੀ ਦੀ ਆਵਾਜ਼ ਤੇ ਮੇਰੀ ਆਵਾਜ਼ ਦਾ ਫਰਕ ਰਿਹਾ ਤੇ ਜੇ ਕੋਈ ਸ਼ਖੈਲ ਦੇਖੋ ਇਹ ਕਿਹੜਾ ਵੀਊ ਦੇ ਚੱਕਰ ਚ ਨੇ ਹਾਂਜੀ ਹਾਂਜੀ ਨਹੀਂ ਮੈਂ ਲੱਖਾਂ ਬੰਦਿਆਂ ਨੇ ਹਜੇ ਦੇਖਣੀ ਆ ਬਾਈ ਜੀ ਮੈਨੂੰ ਵੀ ਮਨ ਨੂੰ ਬਹੁਤ ਚਾਹ ਸੀ ਵੀ ਬਾਈ ਦਾ ਨਾਲ ਗੱਲਾਂ ਬਾਤਾਂ ਸਾਡੀ ਸਾਰੀ ਟੀਮ ਨੂੰ ਇਹ ਕਹਿੰਦੇ ਵੀ ਜਨਰਲ ਦਾ ਫੈਸਲਾ ਇਤਨੀ ਨੇ ਸਤਨਾ ਮੈਂ ਵੀ ਪਹਿਲਾ ਸਫ਼ਰ ਬਾਈ ਨੇ ਬਾਜੀ ਤੇ ਲਿਆ ਕੇ ਸ਼ੁਰੂ ਕਰਾਇਆ ਉਹਦਾ ਬਾਈ ਨਾਲ ਧੱਕਾ ਹੋਈ ਜਾਂਦਾ ਹਾਂ ਜੀ ਧੱਕਾ ਜੇ 15 ਸਿੱਟਾ ਕੇ ਖਰਾਬ ਹੋ ਗਈ ਸੀ ਉਹ ਮੈਂ ਹੀ ਬੰਦਵਾ ਕੇ ਫਿਰ ਕਹਿ ਕੇ ਬੰਦ ਕਰਾਈ ਸੀ ਉਹ ਫਿਰ ਬਾਈ ਜੀ ਤੁਸੀਂ ਤਾਂ ਕਰਾਤੀ ਪਰ ਉਹ ਲੋਕਾਂ ਨੇ ਮੰਨ ਲਓ ਅੱਜ ਵੀ 20 25000 ਵੀਊ ਹੋ ਗਿਆ ਬਾਈ 20000 ਸ਼ਾਇਦ ਪਰ ਉਹਦੇ ਨੇ 20 22000 ਉਹ ਜਿਹੜੇ ਵੀਊਆਂ ਦੇ ਚੱਕਰ ਚ ਉਹ ਫਿਰ ਸਰਪੰਚ ਸਾਹਿਬ ਅਗਲਾ ਕਹਿੰਦਾ ਵੀ ਪੈ ਗਿਆ ਜੀ ਇਹ ਦੇਖ ਲਈ ਦੋਵਾਰਾ ਨਹੀਂ ਦੇਖੀ ਉਹਨੇ ਉਹੀ ਤਾਂ ਗੱਲ ਤਾਂ ਧੱਕੇ ਵਾਲੀ ਹੋ ਜਾਂਦੀ ਯਾਰ ਜੇ ਕੋਈ ਆਇਆ ਵੀ ਹੁਣ ਅੱਛਾ ਜੀ ਇਹ ਇੱਕ ਉਤਰ ਜੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਕਾਕਾ ਬਾਈ ਤੇ ਉਹ ਡਾਕਟਰ ਸਾਹਿਬ ਆਈ ਇਹਦੀ ਮਾਂ ਉੱਡੀ ਸੀਗੀ ਜੀ ਮਹੋਲੀ ਹਾਂ ਮਹੋਲੀ ਤੇ ਰਸੀਨ ਫਿਰ ਡੈਂਪੀ ਨਾ ਰਸੀਨ ਸੰਜੀ ਮੇਰੀ ਤੇ ਡੈਂਪੀ ਦੀ ਹਾਂ ਪਹਿਲਾਂ ਮਹੋਲੀ ਕੱਲੀ ਜਿੱਤੀ ਸੀ ਡੈਂਪੀ ਸਾਡੇ ਪੰਡਾ ਤੋਂ ਡੋਟ ਪੰਡ ਵਾਲਾ ਹਾਂਜੀ ਹਾਂਜੀ ਉਹ ਇਹ ਫਿਰ ਗੁਜਰਾਂ ਵਾਲੀ ਪੇਚਾ ਪੈਂਦਾ ਇਹਨਾਂ ਦਾ ਹਾਂ ਨਹੀਂ ਤਾਕਾ ਬਾਈ ਤਾਂ ਦੇਖਣ ਆਇਆ ਸੀ ਅੱਛਾ ਹਾਂਜੀ ਹਾਂਜੀ ਫਿਰ ਕਾਕੇ ਨੇ ਦਿੱਤਾ ਨਹੀਂ ਇਹਦੇ ਨਾਲ ਦਾ ਕੋਈ ਨਾ ਕਾਕਾ ਬਾਈ ਇਹਦੀ ਮਾਂ ਹੀ ਲੈ ਗਿਆ ਸੀਗਾ ਹੀ ਉਦੋਂ ਉਹ ਟਾਈਮ ਰੱਖੀ ਉਹਨੇ ਅੱਛਾ ਦਾ ਉਹਦੀ ਉਹਦੀ ਵੀ ਮਾਂ ਲੈ ਗਿਆ ਸੀ ਵੱਡੀ ਦੀ ਮਹੋਲੀ ਵਾਲੀ ਦੀ ਵੀ ਮਾਂ ਲੈ ਗਿਆ ਸੀ ਉਹ ਉਹਨਾਂ ਦਾ ਵਧੀਆ ਪ੍ਰੇਮ ਬਾ ਮੈਨੂੰ ਐ ਕਹਦਾ ਵੀ ਜਿੰਨੀਆਂ ਮਰਜ਼ੀ ਬਾਜ਼ੀਆਂ ਕਰਾ ਲੈ ਜਿਹੜਾ ਨਾਮ ਦੇਣਾ ਮੈਨੂੰ ਦੱਸ ਦੇ। ਅੱਛਾ ਸਾਰੇ ਮਿੱਤਰ ਵੱਡਾ ਕਬੂਤਰ ਬੈਠਾ। ਕਿਹੜਾ ਏ? ਅੱਜ ਉਹ ਤਾਂ ਦਿਖਾ ਦੇ ਬਾਈ ਸਾਨੂੰ। ਅੱਛਾ ਆ ਆ ਵੱਡਾ ਕੂਤਰੀਆਂ ਨੇ ਯੋ ਅੱਛਾ ਹਾਂ ਕੂਤਰੀਆਂ ਨੇ ਅੱਛਾ ਜੀ ਆ ਬਾਈ ਜਿਹੜੀ ਆਪਣੀ ਕੰਗਣ ਵਾਲਾ ਮੈਂ ਤੁਹਾਨੂੰ ਕਹੇ ਵੀ ਉੱਡੀ ਸੀਗੀ। ਅੱਛਾ ਜਿਹੜੀ 43 ਮਿੰਟ ਕੱਲੀ ਉੱਡੀ ਸੀਗੀ ਆਪਣੀ ਖੂਦ। ਇਹਦੀ ਬਣਤਰ ਦਾ ਫਰਕ ਆ। ਇਹ ਗਰਦਨ ਗੁਰਦਨੇ ਪੂਰੀ। ਹਾਂ ਜੀ ਹਾਂ। ਇਹ ਇਹ ਹੋਰ ਮਸਾਲਾ। ਨਹੀਂ ਉਹੀ ਨਸਲ ਆ ਬਾਈ ਇਹ। ਬੱਚੇ ਉਹੀ ਚੀਮੇ ਤੇ ਨਹੀਂ ਇਹਦਾ ਜਿਹੜਾ ਇਹ ਕਬੂਤਰੀਆਂ ਕਰਕੇ ਫਰਕ ਆ ਕਬੂਤਰੀਆਂ ਕਰਕੇ ਫਰਕ ਆ ਹਾਂਜੀ ਹਾਂਜੀ ਇਹ ਛੋਟੀਆਂ ਬਾਈ ਜੀ ਜਿਵੇਂ ਗਰਦਨ ਥੋੜੀ ਜੀ ਐ ਉਹ ਐਕਟਾ ਵੱਧ ਇਹ ਐਕਟਿਵ ਐ ਵੱਧ ਆਈ ਇਹ ਹੈਗੀ ਆ 7-8 ਸਾਲ ਪਹਿਲਾਂ ਉੱਡੀ ਹੋਈ ਐ ਇੱਕੀ ਮੈਂ ਬਦਾਮਾਂ ਤੇ ਛੱਡ ਕੇ ਨੂੰ ਉਡਾ ਲਿਆ ਘਰੇ ਸਰੀਰ ਬਣ ਗਿਆ ਤਾਂ ਫੇਰ ਜਿਵੇਂ ਆਪਾਂ ਕਹਿੰਨਾ ਵੀ ਆਪਾਂ ਤੁਰਨ ਵਾਲੀ ਸੈਟ ਰਹਿਣਾ ਇਹਨਾਂ ਨੇ ਉੱਡਣਾ ਸੈਟ ਰਹਿਣਾ ਮੈਂ ਇੱਕੀ ਡਾਈ ਜੀ ਇਹ 20 ਦਿਨ ਫੇਰ ਇਹਦੇ ਸਰੀਰ ਉਹਦਾ ਬਣ ਗਿਆ ਓਕਣੀ ਐਕਟਾ ਹੋ ਗਈ ਹਾਂਜੀ ਅੱਛਾ ਇਹ ਇਹ ਕੋਈ ਬਲੱਡ ਆਈਏ ਸਾਰਾ ਬਸ ਉਹ ਚੀਮੇ ਵਾਲਾ ਕਬੂਤਰ ਤੇ ਆਂ ਗੂਦਰੀ ਦੀ ਇਹ ਸਾਰੇ ਗਾਂਤੀ ਪੁੱਤ ਨੇ ਜੀ ਇਹ ਵੀ ਬਾਜੀ ਜਿੱਤੀ ਨਹੀਂ ਇਹ ਬੱਚਾ ਹੀ ਆ ਜੀ 21 ਦਾ ਅੱਛਾ ਹਾਂ ਉਹ ਜਿੱਤੀ ਸੀ ਸੋਡੇ ਪਿੰਡ ਬਾਜੀ ਆਹ ਤੁਹਾਡੇ ਪਿੰਡ ਗੁੱਜਰ ਵਾਲਾ ਜਿੱਤੀ ਸੀਗੀ ਅੱਛਾ ਇਹਦੀ ਲਾਦ ਬਹੁਤ ਉੜਦੀ ਇੱਕ ਨੇ ਰਹਿਗੇ ਸੀ ਉਦੋਂ ਉਹ ਤਾਂ ਕਾਫੀ ਰਹਿਗੇ ਸੀ ਉਦੋਂ ਇੱਕ ਵਾਰੀ 30 ਕਬੂਤਰ ਰਹਿਗੇ ਸੀਗੇ ਮੇਰੇ ਖਾ 130 28 30 ਕਬੂਤਰ ਸੀ ਦਨ ਢੰਡਾ ਸੀਗੇ ਠੀਕ ਆ ਇਹ ਉਦੋਂ ਜਿੱਤੀ ਹੈ ਇਹ ਉਦੋਂ ਜਿੱਤੀ ਸੀ ਇਹਦੀ ਲਾਦ ਬਹੁਤ ਉੜਦੀ ਹੈ ਜੀ ਆਪਣੇ ਕੋਲ ਇਹਨਾਂ ਦੀ ਧੀ ਆ ਜੋੜੇ ਦੀ ਮਤਲਬ ਉਹ ਕੰਗਣ ਵਾਲੀ ਕੂਦਰੀ ਤੇ ਚੀਮ ਇੱਕ ਕੋਈ ਆਹੀ ਬਲੱਡ ਲਾਈਨ ਆ ਜੀ ਆਪਣੇ ਕੋਲ ਹੋਰ ਕੋਈ ਕਬੂਤਰ ਨਹੀਂ ਜਿੰਨੇ ਖੁੱਡੇ ਜਨੇ ਸਾਰੇ ਇਹਨਾਂ ਦੇ 3 ਪੁੱਤਾਂ ਨੇ। ਆ ਵਿੱਚ ਦੂਜਾ ਗਿਆ ਝਨੇਰ ਵਾਲਾ ਦੋ ਕੋ ਵਿੱਚ ਉਹ ਝਨੇਰ ਵਾਲਾ ਫਿਰ ਉਹੀ ਲੈਣ ਆ ਜੀ ਉਹ ਤੇ ਵਿੱਚ ਹੀ ਆ ਗਈ ਸਾਰੀ। ਅਗੂ ਕੀ ਛੱਡ ਦੇ ਲੈ ਨਹੀਂ ਉਹ ਹਾਂ ਜੀ। ਸੋਨੀ ਵੀਰ ਮੋਟਰਸਾਈਕਲ ਕਿੰਨੇ ਜਿੱਤੇ ਹੋ? ਨਹੀਂ ਕੋਈ ਜਿੱਤੇ ਨਹੀਂ ਮੋਟਰਸਾਈਕਲ ਮਾਂਗਟਾਂ ਤੋਂ। ਅੱਛਾ। ਹਾਂ ਜੀ ਹਾਂ ਜੀ। ਮਾਂਗਟਾਂ ਤੋਂ। ਮਾਂਗਟਾਂ ਤੋਂ ਹਾਂ ਜੀ। ਹੋਰ ਕੀ ਕੀ ਜਿੱਤੇ? ਪੱਖੇ ਕੂਲਰ ਮਤਲਬ ਆ ਰੱਖ ਲਓ ਤੁਸੀਂ ਬਸ ਇਹੀ ਕੁਸ। ਵੱਡੀ ਬਾਜੀ ਬਸ ਇਹਨੂੰ ਮਸ਼ੀਨ ਜਿੱਤੇ। ਸਭ ਤੋਂ ਵੱਡੀ ਬਾਜੀ ਕਿਹੜੀ ਜਿੱਤੇ? ਸਭ ਤੋਂ ਵੱਡੀ ਬਾਜੀ ਤਾਂ ਹੁਣ ਬਈ ਆ ਹਿੱਸੇ ਵਾਲ ਸੀ ਜਿਹੜੀਆਂ ਏਕਤੀ 5000 ਰੁਪਈਆ ਵਾਲੀਆਂ ਬਾਜ਼ੀਆਂ ਹੋਈਆਂ ਨੇ ਜਾਨੀ ਕਿ ਉਹਦੇ ਵਿੱਚ ਮੈਨੂੰ 49000 ਰੁਪਈਆ ਆਇਆ ਅੱਛਾ ਇਦੋਂ ਬਾਅਦ ਦਾ ਨਹੀਂ ਹਿੱਸਾ ਲਿਆ ਆਪਾਂ ਉਦੋਂ ਬਾਅਦ ਫੇਰ ਗਾਲਬੋ ਆ ਗਿਆ 47000 ਰੁਪਈਆ ਅੱਛਾ ਜੀ ਹਾਂਜੀ ਹਾਂਜੀ ਚਲੋ ਤੇ ਉਹ ਜਾਨੀ ਕਿ ਆ ਤਾਂ ਜਲ ਮੈਂ ਬੋਲਦਾ ਸੀ ਤਾਂ ਉਹ ਰਿਕਾਰਡਿੰਗ ਵੀ ਨਹੀਂ ਪਾਉਂਦੇ ਕਿਸੇ ਨੂੰ ਵੀ ਦੱਸਦੇ ਨਹੀਂ ਬਾਜੀ ਹੋਰੇ ਹੁਣ ਬਾਜ਼ੀਆਂ ਕਰਕੇ ਚਲੋ ਬਾਜੀ ਹੁਣ ਕਿਹੜੇ ਹੋਰ ਵਧੀਆ ਤਰੀਕੇ ਨਾਲ ਜਿਹੜੇ ਨਮਾ ਜੋਤ ਕਰਾਉਂਦਾ ਵਾ ਜਾਂ ਪਿੰਡਾਂ ਦੀਆਂ ਕਲੱਬਾਂ ਕਰਾਉਂਦੀਆਂ ਨੇ ਤੁਸੀਂ ਕਰਾਉਨੇ ਹੋ ਹੋਰ ਵਧੀਆ ਕਿਵੇਂ ਹੋ ਸਕਦੀ ਆ ਹੋਰ ਹੋਰ ਤਾਂ ਬਾਈ ਜੀ ਪਿੰਡ ਵਾਲੇ ਮਤਲਬ ਬੰਦੇ ਜਿਹੜੇ ਨੇ ਸਾਫ਼ ਸੁਥਰੇ ਹੋਣ ਬਾਜੀ ਕਰਾਉਣ ਵਾਲੇ ਅੱਛਾ ਮਤਲਬ ਚਲੋ ਐ ਵੀ ਰੱਖ ਲਓ ਵੀ ਜਿਹੜਾ ਬੰਦਾ ਬਾਜੀ ਤਾਂ ਵਧੀਆ ਹਰੇਕ ਬੰਦਾ ਛੱਡਣੀ ਚਾਹੁੰਦਾ ਵੀ ਵਧੀਆ ਬਾਜੀ ਛੱਡੀਏ ਤਰਾ ਕੇ ਕੋਈ ਨਹੀਂ ਰਾਜੀ ਸਾਡਾ ਕਹਿਣ ਦਾ ਭਾਵ ਇਹ ਆ ਵੀ ਸਾਰੇ ਬੰਦੇ ਮਿਲ ਕੇ ਇਕੱਠੇ ਹੋ ਕੇ ਵਧੀਆ ਪਿੰਡਾਂ ਦੇ ਬੰਦੇ ਵੀ 20 ਪਿੰਡ ਕੋਲੇ ਰੱਖ ਕੇ ਬਾਜੀਆਂ ਕਰਾਉਣ ਵਧੀਆ ਬਾਜੀਆਂ ਕਰਾਉਣ ਮਤਲਬ ਜਿਵੇਂ ਹੁਣ ਤੁਸੀਂ ਆਪਦੇ ਪਿੰਡ ਕਰਾਉਨੇ ਹੋ ਭਾਈ ਆਪਣੇ ਪਿੰਡ ਬਾਜੀ ਤਕਰੀਬਨ ਹਰੇਕ ਸਾਲ ਹੀ ਹੁੰਦੀ ਸੀਗੀ ਆ ਦੋ ਕੁ ਸਾਲ ਦਾ ਸਾਡਾ ਕੋਈ ਕਾਕੇ ਬਾਈ ਨੇ ਇੱਥੇ ਬੋਲਟ ਦੇਣਾ ਸੀ ਬਰਮਪੁਰ ਗੁੱਜਰ ਵਾਲੀ ਇਹਨੇ ਉਹ ਕਹਿੰਦਾ ਮੈਂ ਤੇਰੇ ਪਿੰਡ ਬੋਲਟ ਦੇਣਾ ਮੇਰੇ ਪਿੰਡ ਵਾਲਿਆਂ ਨੂੰ ਮੈਨੂੰ ਨਹੀਂ ਪਤਾ ਵੀ ਉਹਨਾਂ ਨੂੰ ਮੇਰੇ ਤੇ ਕਾਦੀ ਐਸੀ ਜੀ ਨਾਰਾਜ਼ਗੀ ਹੋਗੀ ਉਹ ਕਹਿੰਦਾ ਜੀ ਬਾਜੀ ਨਹੀਂ ਹੋਣ ਦੇਣੀ ਚਲੋ ਇਹ ਪਿੰਡ ਦੇ ਲੋਕ ਇਹ ਫਿਰ ਮੈਂ ਕਹਾਂ ਵੀ ਕੋਈ ਗੱਲ ਨਹੀਂ ਹੈ ਨਾ ਇਹ ਸੋਨੀ ਵੀਰੇ ਹੁੰਦੀਆਂ ਜਗਤ ਨਾ ਆਈਆਂ ਸਰਪੰਚ ਜਦੋਂ ਕੋਈ ਬੰਦਾ ਥੋੜਾ ਜਿਹਾ ਨੌ ਬਣ ਜਾਂਦਾ ਅੱਜ ਸਾਰੇ ਪੰਜਾਬ 'ਚ ਜਿੱਥੇ ਪੰਜਾਬ 'ਚ ਨਹੀਂ ਜਿੱਥੇ ਵੀ ਪੰਜਾਬੀ ਬੈਠੇ ਜਾਂ ਕਬੂਤਰਬਾਜ਼ੀ ਦੇ ਹਿੰਦੁਸਤਾਨ 'ਚ ਬੈਠੇ ਸੋਨੀ ਦਾ ਅੱਜ ਨੌ ਆ ਹੈ ਨਾ ਜੇ ਕੋਈ ਮੰਨ ਲਓ ਮੈਂ ਵੀ ਕਰਾਉਣੀ ਚਾਹੁੰਦਾ ਹਾਂ ਮਾਂ ਹਾਂਜੀ ਹਾਂਜੀ ਜਾਂ ਕੋਈ ਹੋਰ ਵੀ ਸੋਨੀ ਨੇ ਕੋਈ ਨਾ ਤਾਂ ਕੋਈ ਪੈਸਾ ਲੈਣਾ ਇਹ ਆਪਦੀ ਕਾਬਲੀਅਤ ਉਹ ਇਨਸਾਫ ਕਰਕੇ ਹੀ ਅਗਲਾ ਕਹਿੰਦਾ ਯਾਰ ਆਪਾਂ ਸੁੱਤੇ ਪਏ ਹੋਵਾਂਗੇ ਸੋਨੀ ਨੇ ਕਬੂਤਰ ਦੇਖ ਲੈਣੇ ਆ ਤੇ ਗੱਲ ਵੀ ਮੰਨ ਲੈਣੀ ਆ ਲੋਕਾਂ ਨੇ ਹਨਾ ਹਾਂਜੀ ਮੰਨਦੇ ਆ ਇਹ ਗੱਲ ਆਪਣੇ ਨਾਲ ਮਾਰੂ ਕੋਈ ਬੈਸਦਾ ਨਹੀਂ ਹੈਗਾ ਹਾਂਜੀ ਰੱਖੀ ਰੱਖੇ ਹਾਂਜੀ ਹਾਂਜੀ ਸਾਰੇ ਕਬੂਤਰ ਬਾਜ਼ ਰੈਪਰ ਆਉਂਦੀ ਆ ਉਹ ਸਾਰੇ ਜਿਹੜੇ ਕਬੂਤਰ ਬਾਜ਼ ਜਿਹੜੇ ਚੰਗੇ ਆ ਆਪਦੇ ਪਿੰਡਾਂ 'ਚ ਬਾਜੀ ਕਰਾਉਣ ਚਲੋ ਕਈ ਪਿੰਡਾਂ 'ਚ ਗਲਤੀਆਂ ਵੀ ਉਹ ਚ ਕੋਈ ਤਕੜੇ ਬੰਦੇ ਦਾ ਕਬੂਤਰ ਕੋਈ ਫੜ ਲਏ ਤਾਂ ਉਹ ਘੂਰ ਦਿੰਦਾ ਉਹ ਅੜ ਗਿਆ ਤਾਂ ਕੀ ਕਰਾਂਗੇ ਮੈਂ ਮੁੱਤਰ ਖੋਲੂਗਾ ਜੀ ਬਿਲਕੁਲ ਮੈਨੂੰ ਕਾਰਨ ਹੋਈ ਗਏ ਉਹੀ ਚੱਕਰ ਆਏ ਇਹ ਇਹ ਹੁੰਦੇ ਆ ਇਹ ਕਾਰਨ ਹੁਣ ਬਾਈ ਜੀ ਹੋਣੀ ਆ ਚਲੋ ਉਹ ਤਾਂ ਪਿੰਡ ਦਾ ਵੱਡਾ ਵਾ ਬਾਈ ਜੀ ਦਾ ਰਿਸਪੈਕਟ ਕਰਦੇ ਆ ਕਿਸੇ ਨੂੰ ਕਿਹਾ ਵੀ ਨਹੀਂ ਹੁਣ ਹਾਂਜੀ ਹਾਂਜੀ ਮੇਰਾ ਕਬੂਤਰ ਮੈਂ ਪਿੰਡ 'ਚ ਕਿਸੇ ਨੇ ਫੜ ਲਿਆ ਸਰਪੰਚ ਮੈਂ ਮਾੜਾ ਗਿਆ ਉਹਦੇ ਨਾਲ ਘੂਰਤਾ ਉਹ ਜਿਤਨੇ ਉਹਨੇ ਬਾਏ ਬਾਜੀ ਕਰਾਉਣੀ ਅਗਲਾ ਕੁ ਹਾਂਜੀ ਬਿਲਕੁਲ ਇਹ ਚੱਕਰ ਹੁੰਦਾ ਇਹੀ ਇਹੀ ਕਾਰਨ ਹੋਏ ਆ ਇਹੀ ਚੱਕਰ ਹੁੰਦੀ ਆ ਹੁੰਦੀ ਬਿਲਕੁਲ ਹੀ ਹੁੰਦਾ ਹੈ ਨਾ ਹਾਂਜੀ ਉਹ ਪਿੰਡ ਇਹੀ ਕੁਛ ਹੁੰਦਾ ਵਾ ਉਥੇ ਕਬੂਤਰ ਬਈ ਉਹਨਾਂ ਨੇ ਕਰਤੇ ਵਧੀਆਂ ਬਾਜ਼ੀਆਂ ਦਾ ਤਦਈ ਹੋ ਸਕਦੇ ਹਾਂਜੀ ਮੈਂ ਤਾਂ ਕਹਿੰਦਾ ਵੀ ਆਪਾਂ ਤੇ ਇਹ ਗੱਲ ਕਹਿੰਦੇ ਆ ਵੀ ਜਿਵੇਂ ਹੁਣ ਫੌਜੀ ਸਾਹਿਬ ਨੇ ਅਸੀਂ ਕਿਹਾ ਵੀ ਗਾਂਹਾਂ ਨੂੰ ਅਸੀਂ 20 25 ਪਿੰਡ ਲੈ ਲੈਣੇ ਆ ਨੇੜੇ ਨੇੜੇ ਵਾਲੇ ਹੂੰ ਲੋਕ ਪਤਾ ਕੀ ਕਰਦੇ ਬਿੱਕੀ ਵੀਰ ਹੂੰ ਉਦ ਐਡੇ ਭੋਲੇ ਨੇ ਕਬੂਤਰਾਂ ਨੇ ਕਿਸੇ ਨੇ ਉਹੀ ਲਿਖ ਕੇ ਪਾਤਾ ਨਾ ਵੀ ਅੱਜ ਉੱਥੇ ਬਾਜ਼ੀ ਆ ਜਦੀ ਜਾ ਕੇ ਐਂਟਰੀਆਂ ਫੜਾਇਆ ਮੂਰੇ ਨਹੀਂ ਦੇਖਣਾ ਵੀ ਬੰਦਾ ਕਹਿ ਜਾਵਾ ਚਾਹੇ ਪੁਲਿਸ ਨੂੰ ਸੱਦ ਕੇ ਸਾਰਿਆ ਕੁਝ ਹੀ ਕਰਾ ਦੇਵੇ ਠੀਕ ਹੈ ਇਹ ਵੀ ਸੱਚ ਹੈ ਕਰ ਇਹ ਵੀ ਹੋਏਗਾ ਇੱਕ ਥੋੜੀ ਗੱਲ ਬਚਾ ਲਈ ਇੱਕ ਗੱਲ ਬਚਾ ਲਈ ਆ ਕਹਿੰਦੇ ਹੁਣ ਜਿਹੜੀਆਂ ਲੋਕਡਾਊਨ ਚ ਬਾਜ਼ੀਆਂ ਹੋਈਆਂ ਨੇ ਕਈ ਪਿੰਡਾਂ ਨੇ ਪੁਲਿਸ ਨੂੰ ਜਾਣ ਕੇ ਫੋਨ ਕਰਤਾ ਨਾਲੇ ਪੁਲਿਸ ਬਦਨਾਮ ਕੀਤੀ ਨਾਲੇ ਬਦਨਾਮ ਹੋਈ ਬਿਲਕੁਲ ਬਿਲਕੁਲ ਪੁਲਿਸ ਵਾਲਿਆਂ ਤਾਂ ਚਲੋ ਉਹਨਾਂ ਨੇ ਸੱਦ ਕੇ ਚਾਹ ਪਾਣੀ ਦੇਤਾ ਹੁਣ ਖਾਦੇ ਦਾ ਰੁਪਏ ਆ ਆਪਣੇ ਪੁਲਿਸ ਬਦਨਾਮ ਆ ਸਾਰੀ ਪੁਲਿਸ ਬਦਨਾਮ ਹਾਂ ਬਿਲਕੁਲ ਮਤਲਬ ਹੀ ਨਹੀਂ ਪੁਲਿਸ ਵਾਲੇ ਏਕਨ ਕੋ ਧੱਕਾ ਕਰ ਜਣ ਕਿਸੇ ਤੋਂ ਰੁਪਏ ਜਦ ਸੱਦਦੇ ਹੋ ਤੁਸੀਂ ਉਹ ਤਾਂ ਪਰਚਾ ਕਰ ਸਕਦੇ ਆ ਫੌਜੀ ਸਾਹਿਬ ਤੋਂ ਪੁੱਛ ਲਓ ਸਾਨੂੰ ਤਾਂ ਐਂਟਰੀ ਹਰੇਕ ਜਗ੍ਹਾ ਮਿਲਦੀ ਐ ਸੀ ਆਖਿਆ ਵੀ ਆਪਦੇ ਪਿੰਡਾਂ ਲਈ ਕੁਝ ਕਰੋ ਵੀ ਇਹ ਸੌਂਗ ਸਾਰਿਆਂ ਨੂੰ ਆ ਕੋਈ ਦਿਹਾੜੀ ਕਰਦਾ ਬੰਦਾ ਕੋਈ ਕੋਸ ਕਰਦਾ ਠੀਕ ਆ 2 2 3 300 ਰੁਪਇਆ ਕੱਢਦਾ ਵੀ ਬਾਜ਼ੀਆਂ ਛੱਡਾਂਗੇ ਕੋਈ ਇਹਨੂੰ ਕਿਹੜਾ ਧਰਦੇ ਨੇ ਕਿਹੜਾ ਰੁਪਏ ਦੇਣੇ ਵੀ ਜਾ ਮੋਢ ਲੈ ਲੈ ਬਦਾਮ ਲੈ ਲੈ ਉਹ ਤਾਂ ਵਿਚਾਰੇ ਨੇ ਇੱਕਣੀ ਖੱਬੇ ਸੱਜੇਉਂ ਕਰਕੇ ਓਵਰ ਟਾਈਮ ਲਾ ਕੇ ਰੁਪਏ ਬਣਾਉਣੇ ਆ ਅਜੇ ਰਵੀ ਕਿਸੇ ਨਾਲ ਧੱਕੇ ਨਾ ਹੋ ਜਾਈ ਤਾਂ 1500 ਵਾਲੀਆਂ ਹੁਣ ਵੀ ਬਾਜ਼ੀਆਂ ਕਰਾਈ ਜਾਂਦੇ ਆ ਵੀ ਗਾਂ ਨੂੰ 25 ਪਿੰਡ ਰੱਖਾਂਗੇ ਇੱਥੇ ਲੋਕਲ ਵੀ ਸਾਰੇ ਪਿੰਡਾਂ ਵਾਲੇ ਛੱਡੀ ਏ